ਅਸਮਾਨ ਤੋਂ ਉੱਚੀ ਸੋਚ ਸਾਡੀ, ਰੱਬਾ ਸਦਾ ਆਬਾਦ ਰਹੇ, ਦੁਨੀਆ ਦੀ ਪਰਵਾਹ ਨਾ ਕੋਈ, ਯਾਰੀ ਜਿੰਦਾਬਾਦ ਰਹੇ। ਵੀਰਾਂ ਦਾ ਸਹਾਰਾ ਹੁੰਦਾ ਰੱਬ ਵਰਗਾ, ਤੇ ਨਖਰੇ ਨਾ ਲੱਭਦੇ ਮਸ਼ੂਕ ਵਰਗੇ। ਮਾਪਿਆਂ ਦੀ ਛਾਂ ਹੁੰਦੀ ਬੋਹੜ ਵਰਗੀ, ਤੇ ਯਾਰ ਮੋਢੇ ਟੰਗੀ ਹੋਈ ਬੰਦੂਕ ਵਰਗੇ।
ਲਓ ਵੀ, ਸਿੱਧੂ ਸਾਹਿਬ ਆ ਗਏ ਸਾਡੇ। ਹੁਣ ਅਸੀਂ ਕਹਿੰਦੇ ਆ ਅਗਲੀ ਰਾਈਡ ਦੀ ਤਿਆਰੀ। ਸਿੱਧੂ ਸਾਹਿਬ ਥੋੜ੍ਹਾ ਜਿਹਾ ਮੁੱਛਾਂ ਨੂੰ ਤਾਅ ਦੇਣ ਲੱਗ ਗਏ ਸੀਗੇ ਤੇ ਲੇਟ ਹੋ ਗਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਦੀਪ ਢਿੱਲੋਂ, Traveler Sukhdeep Dhillon, Facebook page ਤੇ YouTube channel ਤੋਂ ਤੁਸੀਂ ਪਿਆਰ ਦਿੰਦੇ ਰਹਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੱਸਦੇ ਵਸਦੇ ਰਹੋ। ਤੇ ਸਾਡੀ ਰਾਈਡ ਸੀ ਬਠਿੰਡਾ ਟੂ ਚੰਡੀਗੜ੍ਹ। ਰਾਈਡ ਕਿਹੜੀ ਸੀ? ਬਸ ਧੋਖਾ ਹੀ ਹੋਇਆ ਮੇਰੇ ਨਾਲ ਤਾਂ। ਬਠਿੰਡਿਓਂ ਰਾਈਡ ਬਣਾਈ ਸੀ ਬਠਿੰਡਾ ਟੂ ਮੋਰਨੀ ਹਿੱਲ, ਪਰ ਫਰੀਦਕੋਟੀਏ ਤੁਹਾਨੂੰ ਪਤਾ ਬੜੇ ਤੇਜ਼ ਤਰਾਰ ਨੇ ਤੇ ਉੱਤੋਂ ਰਹਿੰਦੇ ਖੂੰਹਦੇ ਐਡਵੋਕੇਟ ਨੇ, ਤੇ ਉਹ ਕਿੱਥੇ ਪੱਬ ਲੱਗਣ ਦਿੰਦੇ ਆ। ਚੰਡੀਗੜ੍ਹ ਹੀ ਕੰਮ ਧੰਦੇ ਸੀਗੇ ਉਹਨਾਂ ਨੂੰ ਆਪਣੇ, ਤੇ ਮੈਨੂੰ ਨਾਲ ਐਵੇਂ ਫਸਾ ਲਿਆ। ਪਰ ਕੋਈ ਗੱਲ ਨਹੀਂ ਦੋਸਤੋ, ਰਾਈਡ ਸਾਡੀ ਪੂਰੀ ਫੁੱਲ ਇੰਜੋਏ ਰਹੀ ਹੈ। ਤੇ ਰਾਤ ਨੂੰ ਢਿੱਲੋਂ ਫਰੀਦਕੋਟੀਏ ਦੀ ਗੱਡੀ ਤੇ ਚੰਡੀਗੜ੍ਹ ਘੁੰਮੇ ਆ। ਪਹਿਲੀ ਵਾਰ ਅੱਧੀ ਰਾਤ ਨੂੰ ਜਿਹੜਾ ਚੰਡੀਗੜ੍ਹ ਘੁੰਮਣ ਦਾ ਲੁਤਫ ਲਿਆ ਹੈ। ਪਰ ਇੱਕ ਹੋਰ ਗੱਲ ਜਿਹੜੀ ਹੈਗੀ ਹੈ, ਉੱਥੇ ਬਹੁਤ ਅਣਹੋਣੀ ਉਹ ਵਾਪਰੀ ਹੈ। ਉਹ ਇਹ ਕਿ ਜੀਰੇ ਵਾਲਾ ਸਿੱਧੂ ਤੇ ਨਾਲ ਹੀ ਗੈਵੀ ਚੌਹਾਨ, ਦੋਨਾਂ ਦੇ ਬਾਈਕ ਜਿਹੜੇ ਹੈਗੇ Harley ਕੰਪਨੀ ਦੇ ਬਾਈਕ ਹੈ, ਤੇ ਦੋਨਾਂ ਦੀ ਜਿਹੜੀ ਹੈਗੀ ਆ ਉੱਥੇ ਹੋਟਲ ਜਿੱਥੇ ਅਸੀਂ ਰਿਹਾਇਸ਼ ਕੀਤੀ ਸੀ ਰਾਤ ਦੀ, ਆਪਣੇ ਆਪਣੇ ਬਾਈਕਾਂ ਪਿੱਛੇ ਜ਼ਬਰਦਸਤ ਤਕਰਾਰਬਾਜ਼ੀ ਹੋਈ ਹੈ। ਕਹਿੰਦੇ ਘੁਮਿਆਰੀ ਆਪਣੇ ਭਾਂਡੇ ਨੂੰ ਸਲਾਹੁੰਦੀ ਹੁੰਦੀ ਹੈ, ਤੇ ਉਹ ਘੁਮਿਆਰਾਂ ਤੋਂ ਵੀ ਕੰਮ ਟੱਪਿਆ ਲੱਗਦਾ ਸੀ ਇਹਨਾਂ ਦਾ। ਪੂਰੀ ਜ਼ਬਰਦਸਤ ਤਕਰਾਰ ਆਪਣੇ ਬਾਈਕਾਂ ਪਿੱਛੇ। ਤੇ ਰਸਤੇ 'ਚ ਅਸੀਂ ਦੋਸਤੋ ਗੂੰਦ ਕਤੀਰਾ ਠੰਡਾ ਤੱਤਾ ਪੀਂਦੇ ਹੋਏ ਚੰਡੀਗੜ੍ਹ ਪਹੁੰਚੇ ਸੀ। ਤੇ ਇੱਥੇ ਮੇਰਾ ਮੇਨ ਮਕਸਦ ਤੁਹਾਨੂੰ ਇਹੀ ਹੈ ਵੀ ਸਿੱਧੂ ਤੇ ਚੌਹਾਨ ਦੀ ਬਾਈਕਾਂ ਪਿੱਛੇ ਹੋਈ ਜਿਹੜੀ ਤਕਰਾਰ, ਉਹ ਤੁਹਾਨੂੰ ਦਿਖਾਉਣਾ। ਮੈਨੂੰ ਲੱਗਦਾ ਵੀ ਤੁਹਾਨੂੰ ਇਹ ਵੇਖ ਕੇ ਪੂਰਾ ਆਨੰਦ ਆਊਗਾ। ਤੇ ਇਹ ਕੋਈ ਅਸਲ ਲੜਾਈ ਨਹੀਂ ਹੁੰਦੀ ਦੋਸਤੋ, ਇਹ ਸਿਰਫ ਦੋਸਤਾਂ ਦੀ ਆਪਸੀ ਖਿੱਚਾ ਧੂਹ ਹੁੰਦੀ ਹੈ, ਜਿਹੜੀ ਦੋਸਤੀ ਦੇ ਵਿੱਚ ਹੋਣੀ ਜ਼ਰੂਰੀ ਹੈ। ਤੇ ਇਹ ਤੋਂ ਬਿਨਾਂ ਦੋਸਤੀ ਦਾ ਜਿਹੜਾ ਉਹ ਗੂੜ੍ਹਾਪਣ ਜਾਂ ਨੇੜਤਾ ਪਤਾ ਵੀ ਨਹੀਂ ਲੱਗਦੀ। ਤੇ ਇਹ ਜਿਹੜੇ ਬਾਈਕਰ ਖੜ੍ਹੇ ਆ, ਤੁਸੀਂ ਦੇਖ ਸਕਦੇ ਹੋ, ਇਹ ਸਾਨੂੰ ਮਿਲੇ ਸੀ ਰਾਜਾ ਢਾਬੇ ਤੇ, ਜਿਹੜੇ ਚੰਡੀਗੜ੍ਹ ਦੇ ਨੇ। ਤੇ ਆ ਜਾਓ ਫਿਰ ਆਪਾਂ ਮੇਨ ਜਿਹੜਾ ਮਕਸਦ ਆਪਣਾ ਹੈਗਾ ਉਹ ਵੇਖਦੇ ਹਾਂ ਦੋਸਤੋ ਤਕਰਾਰਬਾਜ਼ੀ। ਉਮੀਦ ਹੈ ਤੁਹਾਨੂੰ ਵੀ ਪਸੰਦ ਆਊਗੀ।
ਵੇਖ ਲਓ, 3 ਲੱਖ ਦਾ ਫਰਕ ਹੈ। ਉਹਨੇ ਚੈੱਕ ਕਰ ਮੈਂ ਜਿੰਨੇ ਦਾ ਮਰਜ਼ੀ, ਫਰਕ ਤਾਂ 3 ਦਾ ਹੀ ਪਾਇਆ ਨਾ।
ਕਿੰਨੇ ਦਾ ਲਿਆ ਤੂੰ? ਫੇਰ? ਇੰਨੇ ਮਹਿੰਗੇ ਸੀ, ਫਿਰ ਤੈਨੂੰ ਸਸਤਾ ਕਿਉਂ ਮਿਲ ਗਿਆ?
ਫਰਕ ਤਾਂ 3 ਦਾ ਹੀ ਪਾਇਆ ਨਾ, ਤੁਹਾਡਾ 25 ਦਾ ਕਿਹਾ।
ਉਦੋਂ ਇਹ ਸਸਤਾ ਸੀਗਾ।
ਇਹਦਾ ਇਹ ਸਸਤਾ ਮਿਲਿਆ ਨਾ।
ਬਾਈ 3, 3.5 ਲੱਖ ਦਾ ਫਰਕ।
ਸਸਤਾ ਹੀ।
ਫੈਟ ਬੋਏ ਸਸਤੇ ਮਿਲੇ ਨਾ, ਇਹਦਾ ਮਤਲਬ ਇਹ ਪੱਲੇ ਕੁਝ ਨਹੀਂ। ਮੇਰੇ ਵਾਲਾ ਸਸਤਾ ਨਹੀਂ ਹੋਇਆ।
ਆਪ ਕਿੱਧਰ ਚਲੇ ਗਏ ਚਾਬੀ?
ਤੇ ਤੁਹਾਡਾ ਤਾਂ ਪਹਿਲਾਂ ਹੀ ਸਸਤਾ ਸੀ।
ਹੁਣ ਕਰ ਗੱਲ।
ਉਹ ਪਹਿਲਾਂ ਹੀ ਸਸਤਾ ਸੀ। ਉਹ।